ਪ੍ਰੇਮੀ ਨਾਲ ਮਿਲ ਕੇ ਪਤੀ ਦਾ ਕੀਤਾ ਕਤਲ, ਪੁਲਿਸ ਵੱਲੋਂ ਦੋਨਾਂ ਨੂੰ ਕੀਤਾ ਗ੍ਰਿਫਤਾਰ। ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਲੰਧਰ ਤੇ ਨਕੋਦਰ ਦੇ ਵਿੱਚ ਇੱਕ ਮਹਿਲਾ ਵੱਲੋਂ ਜਿਹੜੀ ਕਿ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੰਦੀ ਹੈ। ਅਤੇ ਤੁਹਾਨੂੰ ਦੱਸ ਦੇ ਕਿ ਮਹਿਲਾ ਜਿਹੜੀ ਕੁਝ ਇੱਕ ਨਿੱਜੀ ਆਫਿਸ ਦੇ ਵਿੱਚ ਕੰਮ ਕਰਦੀ ਸੀ ਅਤੇ ਜਦੋਂ ਉਸਨੇ ਇੱਕ ਵਿਅਕਤੀ ਦੇ ਨਾਲ ਪਿਆਰ ਹੋ ਗਿਆ ਤਾਂ ਉਸਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਤੇ ਪੁਲਿਸ ਵੱਲੋਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੀ ਕੁਝ ਕਿਹਾ DSP ਨੇ, ਸੁਣਾਉਂਦੇ ਹਾਂ ਤੁਹਾਨੂੰ।
ਤਾਂ ਕਿਉਂ ਕੀਤਾ ਸੀ?
ਸਰ ਜੀ, ਕਿਹਾ ਕਿਹਾ ਸੀ।
ਅੱਛਾ, ਨਹੀਂ, ਕੀ ਕਾਰਨ ਕੀ ਹੋਇਆ ਸੀ?
ਹਾਂਜੀ।
ਤਾਂ ਕਿਉਂ ਕੀਤਾ ਸੀ?
ਸਰ ਜੀ, ਕਿਹਾ ਕਿਹਾ ਸੀ।
ਅੱਛਾ, ਨਹੀਂ, ਕੀ ਕਾਰਨ ਕੀ ਹੋਇਆ ਸੀ?
ਹਾਂਜੀ। ਇਹਨਾਂ ਗੱਲਬਾਤ ਸੀ।
ਕਿਹਦੀ?
ਨੀਰੂ ਨਾਲ।
ਹੂੰ?
ਨੀਰੂ ਨਾਲ।
ਨੀਰੂ ਕੌਣ ਆ?
ਆ ਨੀਰੂ।
ਅੱਛਾ, ਤੁਹਾਡੀ ਘਰ ਵਾਲੀ ਆ?
ਨਹੀਂ, ਗੱਲਬਾਤ ਸੀ, ਕੰਮ ਕਰਦਾ ਡੀ ਮਾਰਟ 'ਚ।
ਹਾਂ। ਅੱਛਾ।
ਹਾਂਜੀ, ਉੱਥੇ ਗੱਲਬਾਤ ਹੋਈ।
ਤੇਰੀ ਗੱਲਬਾਤ ਸੀਗੀ?
ਹਾਂਜੀ, ਹੋ ਗਈ ਸੀ।
ਅੱਛਾ।
ਹਾਂਜੀ।
ਤੇ ਜਿਹਦਾ ਕਤਲ ਕੀਤਾ ਉਹ ਕੌਣ ਸੀ?
ਉਹਨਾਂ ਦਾ ਹਸਬੈਂਡ ਸੀ।
ਅੱਛਾ।
ਹਾਂਜੀ।
ਤੇ ਕਾਹਦੇ ਨਾਲ ਕੀਤਾ ਸੀ ਕਤਲ?
ਉਹ ਦਸ ਜੀ।
ਅੱਛਾ, ਤੇ ਡਰ ਨਹੀਂ ਲੱਗਾ ਸੀ ਕੋਈ?
ਸਰ, ਪਤਾ ਹੀ ਲੱਗਾ ਨਹੀਂ ਸੀ।
ਤੇ ਹੁਣ ਪਛਤਾਵਾ ਹੈਗਾ?
ਹਾਂਜੀ।
ਇਹ ਜੀ ਬੀਤੀ ਵੀਹ ਦਸੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈੱਡ ਬਾਡੀ ਬੁੱਧਾ ਪਿੰਡ ਦੇ ਕੋਲ ਇੱਕ ਡੈੱਡ ਬਾਡੀ ਜਿਹੜੀ ਹੈ ਸੜਕ ਦੇ ਕੰਢੇ ਤੇ ਪਈ ਹੈ, ਜਿਹੜੀ ਕਿ ਬੁਰੀ ਤਰੀਕੇ ਨਾਲ ਉਹਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢਿਆ ਹੋਇਆ ਹੈ। ਤੇ ਉਹ ਜਦੋਂ ਉੱਥੇ ਮੌਕੇ ਤੇ ਜਾ ਕੇ ਕੇਸ ਰਜਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬਾਡੀ ਇੱਕ ਮੁਕੇਸ਼ ਕੁਮਾਰ ਸਨ of Satpal Singh Jalandhar ਦੀ ਸੀਗੀ। ਤੇ ਜਦੋਂ ਹੋਰ ਡੂੰਘਾਈ 'ਚ ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਪਤਾ ਲੱਗਾ ਵੀ ਇਹਦੀ ਵਾਈਫ ਜਿਹੜੀ ਹੈ ਨੀਰੂ, ਇਹਦੇ ਇੱਕ ਹਰਪ੍ਰੀਤ ਹੈਪੀ ਜਿਹੜਾ ਜਲੰਧਰ ਦਾ ਹੀ ਰਹਿਣ ਵਾਲਾ ਸੀ, ਅਤੇ ਨੀਰੂ ਤੇ ਹਰਪ੍ਰੀਤ ਹੈਪੀ ਇਹ ਦੋਨੇ ਡੀ ਮਾਰਟ ਜਲੰਧਰ ਦੇ ਵਿੱਚ ਅ, ਜਿਹੜੇ ਕੰਮ ਕਰਦੇ ਸੀਗੇ ਤੇ ਉੱਥੇ ਇਹਨਾਂ ਦੇ ਜਿਹੜੇ ਆਪਸ 'ਚ ਰਿਲੇਸ਼ਨ ਡਿਵੈਲਪ ਹੋ ਗਏ ਤੇ ਇਹ ਜਿਹੜੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀਗੇ। ਸੋ ਇਹ ਜਿਹੜਾ ਮਰਨ ਵਾਲਾ ਸੀਗਾ, ਇਹ ਇਹਨਾਂ ਦੇ ਵਿਆਹ ਦੇ ਵਿੱਚ ਇੱਕ ਰੋੜਾ ਸੀਗਾ, ਕਿਉਂਕਿ ਨੀਰੂ ਨੂੰ ਸ਼ਾਇਦ ਲੱਗਦਾ ਸੀਗਾ ਵੀ ਇਹ ਡਾਈਵੋਰਸ ਮੈਨੂੰ ਨਹੀਂ ਦੇਵੇਗਾ ਤੇ ਉਹਨੇ ਫਿਰ ਇਹਨੂੰ ਜਿਹੜਾ ਇਹਨਾਂ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਸਲਾਹ ਕੀਤੀ ਵੀ ਇਹਨੂੰ ਜਿਹੜਾ ਇਹਦਾ ਕੰਡਾ ਕੱਢ ਦਿੱਤਾ ਜਾਵੇ। ਇਸੇ ਤਹਿਤ ਉੱਨੀ ਤਰੀਕ ਨੂੰ ਇਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਅ, ਜਿਹੜਾ ਵਾ ਮਰਨ ਵਾਲੇ ਨੂੰ ਹਰਪ੍ਰੀਤ ਹੈਪੀ ਨੇ ਆਪਣੇ ਕੋਲ ਬੁਲਾਇਆ। ਇਹ ਉੱਥੇ ਬੱਸ ਸਟੈਂਡ ਤੇ ਇਕੱਠੇ ਹੋਏ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਇਕੱਠੇ ਸ਼ਰਾਬ ਸ਼ਰੂਬ ਪੀਤੀ ਅਤੇ ਉਸੇ ਦੌਰਾਨ ਹੀ ਇਹ ਦੋਨੇ ਜਿਹੜੇ ਹੈ ਆਪਣਾ ਆਪਣੇ ਜਿਹੜੇ ਹੈ ਅ, ਨਕੋਦਰ ਸਾਈਡ ਨੂੰ ਕੰਗ ਸਾਬੂ ਦੇ ਲਾਗੇ ਜਿਹੜਾ ਮੱਧਾ ਪਿੰਡ ਦੇ ਲਾਗੇ ਉੱਥੇ ਆ ਗਏ। ਉੱਥੇ ਜਿਹੜਾ ਮਰਨ ਵਾਲਾ ਇਹ ਪਿਸ਼ਾਬ ਕਰਨ ਲਈ ਉਤਰਿਆ ਤੇ ਇਹਨੇ ਇੱਥੇ ਅਟੈਕ ਕਰਕੇ ਇਹਨੂੰ ਜਿਹੜਾ ਸੀਰੀਅਸ ਜਿਹੜੇ ਸੱਟਾਂ ਲਾ ਕੇ ਉਹ ਜਿਹੜਾ ਮਾਰਤਾ। ਔਰ ਉਸ ਤੋਂ ਬਾਅਦ ਇਹਨੇ ਅ, ਟੈਲੀਫੋਨ ਤੇ ਗੱਲ ਵੀ ਕੀਤੀ ਆਪਣੀ ਅ, ਪ੍ਰੇਮਿਕਾ ਨਾਲ ਵੀ ਮੈਂ ਜਿਹੜਾ ਇਹਦਾ ਕੰਮ ਕਰਤਾ ਵਾ।
ਸਰ, ਹਮਲਾ ਕਾਹਦੇ ਨਾਲ ਕੀਤਾ ਗਿਆ?
ਇੱਕ ਦਾਤਰ ਸੀਗਾ ਜੀ, ਇਹਨੇ ਕੋਈ ਪੰਦਰਾਂ ਕੁ ਦਿਨ ਪਹਿਲੇ ਇੱਕ ਦਾਤਰ ਲਿਆ ਸੀਗਾ ਸਪੈਸ਼ਲੀ ਇਸੇ ਵਾਸਤੇ। ਉਸ ਦਾਤਰ ਦੇ ਨਾਲ ਇਹਨੇ ਹਮਲਾ ਕਰ ਦਿੱਤਾ। ਉਹ ਦਾਤਰ ਤੇ ਜਿਹੜਾ।
ਮਾਰਨ ਤੋਂ ਬਾਅਦ ਇਹ ਮਰਨ ਵਾਲੇ ਦਾ ਮੋਟਰਸਾਈਕਲ ਜਿਹੜਾ ਵਾ, ਕਿਉਂਕਿ ਇੱਕੋ ਮੋਟਰਸਾਈਕਲ ਤੇ ਆਏ ਸੀ, ਆਪਣਾ ਮੋਟਰਸਾਈਕਲ ਜਲੰਧਰ ਖੜਾ ਕਰਿਆ ਸੀਗਾ ਜਿਹੜਾ ਅਕਿਊਜ਼ਡ ਹੈਗਾ ਹਰਪ੍ਰੀਤ ਹੈਪੀ, ਤੇ ਇਹ ਦੋਨੇ ਜਣੇ ਆ ਆਪਣੇ ਅ, ਮਰਨ ਵਾਲੇ ਦੇ ਮੋਟਰਸਾਈਕਲ ਤੇ ਇਕੱਠੇ ਆਏ ਸੀਗੇ। ਉਹ ਮੋਟਰਸਾਈਕਲ ਤੇ ਉਹਦੇ ਜਿਹੜਾ ਉਹ- ਉਹਦਾ ਪਰਸ ਜਿਹਦੇ 'ਚ ਉਹਦਾ ਆਧਾਰ ਕਾਰਡ, ਉਹਦਾ ਪੈਨ ਕਾਰਡ ਤੇ ਉਹਦਾ ਲਾਇਸੈਂਸ ਸੀਗਾ, ਡਰਾਈਵ ਲਾਇਸੈਂਸ ਸੀ, ਉਹ ਸਾਰਾ ਆਪਣੇ ਨਾਲ ਲੈ ਕੇ ਚਲਾ ਗਿਆ ਸੀਗਾ। ਉਹ ਸਾਰਾ ਜਿਹੜਾ ਹੈਗਾ ਵਾ ਤੇ ਜਿਹੜਾ ਹਥਿਆਰ ਜਿਹਨੇ ਨਾ ਇਹਨੇ ਕਤਲ ਕੀਤਾ ਵਾ, ਉਹ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਹੈ। ਮਰਨ ਵਾਲੇ ਦਾ ਮੋਟਰਸਾਈਕਲ ਅਤੇ ਨਾਲ ਜਿਹੜੇ ਹੈਗੇ ਆ ਆਧਾਰ ਕਾਰਡ, ਪੈਨ ਕਾਰਡ ਮਰਨ ਵਾਲੇ ਦਾ ਤੇ ਉਹਦਾ ਜਿਹੜਾ ਲਾਇਸੈਂਸ ਹੈ, ਉਹ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ।
ਸਰ, ਇਹਨਾਂ ਦੇ ਕੋਈ ਬੱਚਾ ਵੀ ਆ ਕਿ ਨਹੀਂ?
ਜੀ ਹਾਂ, ਜਿਹੜੇ ਇਹ ਮਰਨ ਵਾਲਾ ਤੇ ਨੀ- ਇਹਦੇ ਇੱਕ ਦਸ ਸਾਲ ਦਾ ਬੇਟਾ ਹੈ, ਇੱਕ ਛੇ ਸਾਲ ਦੀ ਬੇਟੀ ਵੀ ਹੈ।
ਦੂਜਾ ਮੈਰਿਡ ਹੈ ਜੀ ਜਿਹੜਾ?
ਨਹੀਂ, ਉਹ ਅਨਮੈਰਿਡ ਹੈ ਜੀ। ਦੂਜਾ ਜਿਹੜਾ ਹੈਗਾ ਹਰਪ੍ਰੀਤ ਹੈਪੀ, ਜਿਹੜਾ ਦੂਸਰਾ ਅਕਿਊਜ਼ਡ ਹੈ, ਉਹ ਅਨਮੈਰਿਡ ਹੈ।
ਮਤਲਬ ਕਿ ਇਹਨਾਂ ਨੇ ਪ੍ਰੋਗਰਾਮ ਉਹਦੀ ਵਹੁਟੀ ਨਾਲ ਮਿਲ ਕੇ ਬਣਾਇਆ ਜਿਹੜੀ ਹੱਤਿਆ ਕੀਤੀ?
ਹਾਂ ਬਿਲਕੁਲ ਜੀ, ਕਿਉਂਕਿ ਉਸ ਤੋਂ ਬਾਅਦ ਇਹਨੇ ਅ, ਆਪਣੇ ਫੋਨ ਤੇ ਗੱਲ ਵੀ ਉਹਦੇ ਨਾਲ ਕੀਤੀ ਰਾਤ ਉੱਨੀ ਤਰੀਕ ਨੂੰ ਰਾਤ ਨੂੰ ਉਹਨੂੰ ਮਾਰਨ ਤੋਂ ਬਾਅਦ ਇਹਨੇ ਆਪਣੇ ਇੰਸਟਾਗ੍ਰਾਮ ਤੇ ਉਹਨੂੰ ਦੱਸਿਆ ਫੋਨ ਕਰਕੇ ਵੀ ਮੈਂ ਆਪਣਾ ਜਿਹੜਾ ਉਹਨੂੰ ਡੈਡ ਕਰਤਾ ਵਾ, ਕੰਮ ਕਰਤਾ ਵਾ।
ਕਿੰਨੇ ਕੁ ਚਿਰ ਤੋਂ ਰਿਲੇਸ਼ਨ 'ਚ ਸੀਗੇ ਜੀ?
ਹਾਂਜੀ।
ਕਿੰਨੇ ਕੁ ਚਿਰ ਤੋਂ ਰਿਲੇਸ਼ਨ 'ਚ ਸੀਗੇ?
ਇਹ ਕੋਈ ਪਿਛਲੇ ਛੇ ਸੱਤ ਮਹੀਨੇ ਤੋਂ ਆਪਸ ਵਿੱਚ ਰਿਲੇਸ਼ਨ ਸੀਗਾ।
ਤੇ ਕਿ- ਕਿਹੜੀ ਧਾਰਾ ਲਾਈ ਹੈ?
ਇਹ ਉਹ ਜੀ ਤੇ ਜਿਹੜੀ ਮਰਡਰ ਦੀ ਲੱਗਦੀ ਤਿੰਨ ਸੌ ਦੋ ਦੀ ਜੀ।
ਹੁਣ ਦੋ ਦੋ ਜਣੇ ਗ੍ਰਿਫਤਾਰ ਕੀਤੇ?
ਹਾਂਜੀ, ਦੋ ਜਣੇ ਤੇ ਦੋਨੇ ਸੀਗੇ ਜਿਹੜੀ ਦੋਨੇ ਦੋਸ਼ੀ ਤੇ।
ਇਹ ਤੇ ਕੋਈ ਪਹਿਲਾਂ ਵੀ ਹਰਪ੍ਰੀਤ ਹੈਪੀ ਤੇ ਕੋਈ ਪਹਿਲਾਂ ਵੀ ਕੇਸ ਹੈਗਾ ਜਾਂ?
ਨਹੀਂ, ਪਹਿਲੇ ਉਹ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਡਾ, ਉਹ ਅਸੀਂ ਇਹਦੇ- ਇਹਦਾ ਲੈ ਕੇ ਇਹਨਾਂ ਦਾ ਤੇ ਉਹ ਇਨਵੈਸਟੀਗੇਸ਼ਨ ਕਰਦੇ ਹਾਂ ਵੀ ਜੇ ਕੋਈ ਹੋਏਗਾ ਤੇ ਉਹ ਵੀ ਉਹਦਾ ਵੀ ਦੇਖਿਆ ਜਾਏਗਾ ਪਾਰਟ।
ਸਰ, ਨਸ਼ੇ ਦਾ ਵੀ ਆਦੀ ਹੈਗਾ?
ਇਹ ਨਸ਼ੇ ਸ਼ਰਾਬ ਵਗੈਰਾ ਦਾ ਤਾਂ ਹੈਗਾ, ਬਾਕੀ ਉਹ ਹਜੇ ਅਹ, ਆਪਾਂ ਦੇਖਦੇ ਹਾਂ ਡਿਊਰਿੰਗ।